ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਹਿਰਾਜ ਸੁਖਪਾਲ ਮਾਨੇ ਕੇ ਆਪਾਂ ਘਰੋਂ ਵੀਡੀਓ ਬਣਾ ਰਹੇ ਹਾਂ ਤੇ ਬਾਠ ਰੋਡ ਤੇ ਬਾਈ ਦਾ ਮਕਾਨ ਹੈ। ਤੇ ਪਹਿਲਾਂ ਵੀ ਬਾਈ ਦੇ ਘਰੋਂ ਇੱਕ ਆਪਾਂ ਮੱਝ ਦੀ ਵੀਡੀਓ ਪਾਈ ਹੈ ਤੇ ਬਹੁਤ ਰਿਸਪੌਂਸ ਮਿਲਿਆ ਸੀ, ਤੇ ਦੂਜੀ ਵੀਡੀਓ ਇਹ ਬਣਾ ਰਹੇ ਹਾਂ। ਘਰੇਲੂ ਇਹ ਵੀਡੀਓ ਹੈ, ਕੋਈ ਵਪਾਰ ਦਾ ਕੰਮ ਨਹੀਂ। ਤੇ ਨਗ ਮਿੱਤਰੋ ਦੋ ਆ, ਦੋਨੇ ਗਾਵਾਂ ਚੰਗੀਆਂ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਤੇ ਬਾਈ ਜੱਸੀ ਇਹਦੀ ਡਿਟੇਲ ਦੇਊਗਾ, ਕਿਉਂਕਿ ਦੂਜਾ ਭਾਈ ਇਹਨਾਂ ਦਾ ਜਿਹੜਾ ਬੋਲਣ ਵਾਲਾ ਸੀ ਉਹ ਘਰੇ ਨਹੀਂ। ਤੇ ਪਹਿਲਾਂ ਬਾਈ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਫਿਰ ਪੂਰੀ ਆਪਾਂ ਡਿਟੇਲ ਤੁਹਾਡੇ ਨਾਲ ਕਰਾਂਗੇ ਸਾਂਝੀ। ਹਾਂ ਬਾਈ ਜੱਸੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ। ਵਧੀਆ ਜੀ, ਵਧੀਆ, ਪੂਰੇ ਵਧੀਆ ਜੀ।
ਹੋਰ ਠੀਕ ਆ ਸਿਹਤਾਂ? ਤੇ ਅੱਜ ਆਪਣੇ ਕੋਲੇ ਦੋ ਨਗ ਆ ਹਨਾ।
ਹਾਂਜੀ ਹਾਂਜੀ
ਜੇ ਆਪਾਂ ਪਹਿਲੇ ਦੀ ਗੱਲ ਕਰੀਏ ਹਨਾ, ਚੰਗੇ ਕੱਦ ਕਾਠ ਤੇ ਚੰਗੇ ਵਜਨ ਵਾਲੀ ਦੀ ਹਨਾ, ਫੇਸ ਕੁਆਲਿਟੀ ਚੰਗੀ, ਸਰੀਰ ਦੇ ਬਣਤਰ ਥਣ ਲੇਵੇ ਦੀ ਸਾਫ ਆ ਹਨਾ।
ਹਾਂਜੀ ਹਾਂਜੀ
ਤੇ ਇਹਦੇ ਕੀ ਡਿਟੇਲ ਆ ਜੀ, ਕਿਹੜਾ ਸੂਆ ਜੀ ਪਹਿਲਾਂ ਤਾਂ?
ਹਾਂਜੀ ਹਾਂਜੀ। ਇਹ ਡਾਕਟਰ ਸਾਹਿਬ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ, ਸੂਣ ਵਾਲੀ ਹੈ ਜੀ, ਬਸ ਹਫ਼ਤਾ 10 ਦਿਨਾਂ ਦੀ ਬਾਕੀ ਹੈ ਜੀ।
ਹਾਂਜੀ, ਹਫਤਾ 10 ਦਿਨ ਰਹਿੰਦਾ, ਦੂਜਾ ਸੂਆ ਸੂਣ ਵਾਲੀ ਆ।
ਹਾਂਜੀ ਹਾਂਜੀ
ਥਣ ਲੇਵੇ ਦੀ ਮਿੱਤਰੋ ਸਾਫ ਹੈ ਤੇ ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ ਹਨਾ।
ਹਾਂਜੀ ਹਾਂਜੀ।
ਤੇ ਥਣਾਂ ਦੀ ਬਣਤਰ ਵੀ ਸੋਹਣੀ ਹੈ, ਹਵਾਨਾ ਵੀ ਬਹੁਤ ਸੋਹਣਾ। ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ?
ਦੁੱਧ ਇਹਨਾਂ ਦਾ 22-23 ਕਿਲੋ ਦਿੱਤਾ ਜੀ ਇਹਨਾਂ ਨੇ ਵਧੀਆ।
22-23 ਕਿਲੋ।
ਹਾਂਜੀ ਹਾਂ।
ਉਹਨੇ
ਉਹਨੇ ਬਸ ਕਿਲੋ ਘੱਟ ਦਿੱਤਾ ਜੀ ਇਹਨੂੰ।
ਓਕੇ। ਹੁਣ ਇਹਨੂੰ ਤੋਰਾਂਗੇ ਜੀ ਆਪਾਂ ਪਹਿਲਾਂ ਹਨਾ, ਤੋਰ ਕੇ ਦਿਖਾਓ, ਫਿਰ ਆਪਾਂ ਨਾਲ ਦੀ ਨਾਲ ਰੇਟ ਦੱਸਦੇ ਜਾਵਾਂਗੇ ਤੇ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮਿੱਤਰੋ ਬਾਈ ਦੇ ਨਾਲ ਕਰੋ ਸੰਪਰਕ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਸਿਹਤ ਪੱਖੋਂ ਚੰਗੀਆਂ ਨੇ, ਕੱਦ ਕਾਠ ਵੀ ਸੋਹਣਾ। ਮੋੜ ਲਓ ਜੀ, ਮੋੜ ਲਓ। ਚੰਗਾ ਵਜਨ ਹੈ, ਚੰਗਾ ਹਵਾਨਾ ਹੈ ਤੇ ਸਰੀਰ ਪੱਖੋਂ ਫੇਸ ਕੁਆਲਿਟੀ ਕੰਨੀਓ ਕਿਸੇ ਪਾਸੋਂ ਮਿੱਤਰੋ ਹੱਥ ਨਹੀਂ ਧਰਾਉਂਦੀਆਂ। ਤੇ ਪਿਛਲੇ ਦਿਨਾਂ ਦੇ ਵਿੱਚ ਮੂੰਹ ਖੁਰ ਦੇ ਵਿੱਚ ਇਹ ਆ ਗਈ ਸੀ, ਵੈਸੇ ਤਾਂ ਸਾਰੇ ਪਸ਼ੂ ਆ ਗਏ ਸੀ, ਥੋੜ੍ਹੇ ਥੋੜ੍ਹੇ ਨਹੁੰ ਮਿੱਤਰੋ ਖਰਾਬ ਕਹਿ ਸਕਦੇ ਆ, ਲਹਿਣ ਵਾਲੇ ਆ, ਵੈਸੇ ਸਾਫ਼ ਹੋ ਜਾਣਗੇ ਲੈ ਕੇ, ਊਂ ਲਹਾਏ ਵੇ ਸਾਫ਼ ਕਰਾਏ ਹਨਾ,
ਹਾਂ, ਉਹ ਲਹਾਏ ਵੇ ਜੀ ਨਾ। ਹਾਂ, ਮਾੜਾ ਮਾੜਾ ਜਿਵੇਂ ਤੇੜ ਜੀ ਛੱਡ ਜਾਂਦੇ ਉਹ।
ਉਹ ਚੀਜ਼ ਹੈ ਹਨਾ।
ਹਾਂ ਹਾਂ ਹਾਂ।
ਓਕੇ, ਤੇ ਮੁੱਲ ਫਿਰ ਇਹਦਾ ਕੀ ਕਰਦਾ?
ਮੁੱਲ ਇਹਨਾਂ ਦਾ ਦੋਨਾਂ ਦਾ ਹੀ 1.80 ਹੈ ਜੀ।
ਹਾਂਜੀ, ਦੋਨਾਂ ਦਾ 1.80 ਹੈ।
ਹਾਂ ਹਾਂਜੀ ਹਾਂਜੀ।
ਸੋ ਬਹੁਤ ਸੋਹਣੀ ਵੈੜ ਹਨਾ।
ਆਹ ਵੀ ਵੈੜ ਦੇਖ ਲਓ ਜੀ। ਹਾਂ, ਵੈੜਾਂ ਦੋਨੇ ਘਰ ਦੀਆਂ ਜੀ, ਵਪਾਰ ਵਾਲਾ ਕੋਈ ਕੰਮ ਨਹੀਂ।
ਓਕੇ, ਤੇ ਇਹਦਾ ਸੂਆ ਜੀ?
ਹਾਂਜੀ। ਇਹਦਾ ਤੀਜਾ ਜੀ।
ਤੋਰੋ ਜੀ ਉਹਨੂੰ ਖੋਲ ਕੇ। ਸੋ ਤੀਜੇ ਸੂਏ ਮਿੱਤਰੋ ਇਹਨੇ ਸੂਣਾ ਤੇ ਦੂਜੇ ਉਹਨੇ ਸੂਣਾ। 22-22 23-23 ਲੀਟਰ ਦੋਨਾਂ ਦਾ ਦੁੱਧ ਕੱਢਿਆ ਵਾ ਹਨਾ। ਤੇ ਕੋਈ ਟੀਕੇ ਜ਼ਿਆਦਾ ਕਿਹੜੇ ਲੱਗੇ ਆ?
ਟੀਕੇ ਵਧੀਆ ਆਪਣੇ ਹੀ ਲਾਏ ਪਏ ਜੀ, ਬਹੁਤ ਵਧੀਆ ਲਾਏ ਪਏ ਟੀਕੇ।
ਓਕੇ, ਚੰਗੇ ਟੀਕੇ ਲੱਗੇ।
ਪਰ ਹੁਣ ਆਪਣੇ ਯਾਦ ਨਹੀਂ ਜੇ ਆਪਾਂ ਐਵੇਂ ਕਹਿ ਦਈਏ ਸੀਮਨ ਆਹ ਲਾਇਆ ਸੀ, ਪਰ ਆਪਾਂ ਵਧੀਆ ਹੀ ਵਰਤਦੇ ਹਾਂ, ਸੀਮਨ ਮਾੜਾ ਨਹੀਂ ਵਰਤਦੇ।
ਠੀਕ ਹੈ, ਓਕੇ ਓਕੇ।
ਹਾਂਜੀ।
ਦਿਨ ਕਿੰਨੇ ਕੁ ਰਹਿੰਦੇ ਜੀ ਅੱਜ?
ਇਹਦੇ ਵੀ ਉਨੇ ਕੀ ਰਹਿੰਦੇ ਜੀ ਬਸ 10 ਕੁ ਦਿਨ ਮੰਨ।
ਓਕੇ, ਖੁੱਲੀ ਝੋਲੀ ਵਾਲੀ ਹੈ ਤੇ ਵਜਨ ਕੰਨੂਆਂ ਕੱਦ ਕਾਠੋਂ ਕੰਨੂਆਂ ਮਿੱਤਰੋ ਦੋਨੇ ਚੰਗੀਆਂ ਨੇ।
ਹਾਂਜੀ।
ਬੰਦ ਜੀ ਬੰਦ। ਦੋਨਾਂ ਦਾ ਮੁੱਲ 1,80,000 ਹਨਾ?
ਹਾਂਜੀ ਹਾਂਜੀ।
ਮਾਣ ਤਾਣ ਦੋਨਾਂ ਦਾ ਹੋ ਜੂ।
ਮਾਣ ਤਾਣ ਥੋੜਾ ਬਹੁਤਾ ਹੋ ਜਾਊਗਾ ਜੀ।
ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਚਾਹੀਦੀ ਹੋਵੇ ਤਾਂ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਤੇ ਫੋਨ ਨੰਬਰ ਜੀ?
ਫੋਨ ਨੰਬਰ ਦਿੰਨੇ ਜੀ ਬਾਈ ਦਾ ਲਿਖਿਆ ਹੋਣਾ।
ਹਾਂਜੀ।
97798 ਜੀ।
97798।
68811 ਜੀ।
68811।
ਹਾਂਜੀ।
ਸੋ ਜਿਹੜੇ ਵੀ